ਅਨਲ ਪੰਛੀ ਨੂੰ ਅਨਲ ਪਕਰਸ਼ ਵੀ ਕਹਿੰਦੇ ਹਨ। ਇਹ ਇੱਕ ਅਜਿਹਾ ਪੰਛੀ ਹੈ ਜਿਸ ਨੂੰ ਸ਼ਾਇਦ ਹੀ ਕਿਸੇ ਨੇ ਦੇਖਿਆ ਹੋਵੇ। ਇਹ ਸਦਾ ਅਸਮਾਨ ਵਿੱਚ ਉੱਡਦਾ ਰਹਿੰਦਾ ਹੈ। ਆਕਾਸ਼ ਵਿੱਚ ਹੀ ਨਰ ਮਾਦਾ ਦਾ ਸੰਜੋਗ ਹੁੰਦਾ ਹੈ। ਮਾਦਾ ਆਕਾਸ਼ ਵਿੱਚ ਜਦੋਂ ਆਂਡਾ ਦਿੰਦੀ ਹੈ, ਆਂਡਾ ਆਕਾਸ਼ ਵਿੱਚ ਹੀ ਟੁੱਟ ਕੇ ਬੱਚਾ ਨਿਕਲਦੇ ਸਾਰ ਉੱਡ ਕੇ ਮਾਂ-ਪਿਓ ਕੋਲ ਚਲਾ ਜਾਂਦਾ ਹੈ। ਇਸ ਪੰਛੀ ਦੀ ਇਹ ਜੀਵਨ ਕਿਰਿਆ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਕਾਲ ਉਸਤਤ ਵਿੱਚ ਵਰਣਨ ਕੀਤਾ ਹੈ ਕਿ ਅਨਲ ਆਕਾਸ਼ ਪੰਛੀ ਡੋਲਬੋ ਕਰਤ ਹੈ। ਜ਼ਫਰਨਾਮਾ ਵਿੱਚ ਵੀ ਇਸ ਪੰਛੀ ਦਾ ਜ਼ਿਕਰ ਹੈ। ਭਾਈ ਗੁਰਦਾਸ ਜੀ ਨੇ ਆਪਣੀ ਇੱਕੀਵੀਂ ਵਾਰ ਵਿੱਚ ਇਸ ਪੰਛੀ ਦਾ ਵਰਣਨ ਇਸ ਤਰ੍ਹਾਂ ਕੀਤਾ ਹੈ: ਅਨਲ ਮਲ ਕਰ ਖਿਆਲ ਮੰਗ ਉਡੇ ਦੀਆਂ। ਭਾਈ ਕਾਹਨ ਸਿੰਘ ਨਾਭਾ ਨੇ ਮੰਨਲ ਸ਼ਬਦ ਦਾ ਅਰਥ ਮਨ ਦੀ ਚਾਲ ਵਾਲਾ ਕੀਤਾ ਹੈ। ਜਨਮ ਸਾਖੀ ਵਿੱਚ ਅਨਲ ਨੂੰ ਅਲਲ ਚੀਨ ਪੰਛੀ ਲਿਖਿਆ ਮਿਲਦਾ ਹੈ। ਅਰਬੀ ਫਾਰਸੀ ਵਾਲੇ ਇਸ ਨੂੰ ਓਨੇਕਾ ਜਾਂ ਅਨਕਾ ਕਹਿੰਦੇ ਹਨ। ਇਹ ਨਾ ਕਿਸੇ ਦੀ ਨਜ਼ਰੀਂ ਪੈਂਦਾ ਹੈ ਤੇ ਨਾ ਹੀ ਧਰਤੀ ਤੇ ਬੈਠਦਾ ਹੈ। ਇਸ ਦੀ ਗਰਦਨ ਲੰਮੀ ਦੱਸੀ ਜਾਂਦੀ ਹੈ। ਅਲੌਕਿਕ ਪੰਛੀ ਦੀ ਕਲਪਨਾ ਗੁਰਪ੍ਰਤਾਪ ਸੂਰਜ ਵਿੱਚ ਇਸ ਤਰ੍ਹਾਂ ਹੈ: ਪਰ ਹਉਮੈ ਸੰਗ ਲਾਗਿਓ ਕਾਨਾ।